ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ Majhe Wale Farm ਤੇ। YouTube ਤੇ Facebook ਦੋਨਾਂ ਤੇ ਆਪਾਂ ਲਾਈਵ ਹੋਏ ਆ।
ਪਤਾ ਲੱਗਿਆ ਨਾ, ਫਿਰ ਡਾਕਟਰ ਨੇ ਫਿਰ
ਦਿਲਬਾਗ ਸਿੰਘ ਵੀਰ ਜੁੜ ਗਿਆ, ਹੈਲੋ ਦਾ ਮੈਸੇਜ ਆ ਗਿਆ। ਜੁੜ ਜਾਓ ਸਾਰੇ ਸੱਜਣ ਨਾਲ, ਫਿਰ ਗੱਲਬਾਤ ਸ਼ੁਰੂ ਕਰਦੇ ਆ। ਨਾਲ ਹੀ ਚਵਾਈ ਦਾ ਟਾਈਮ ਜਿਹੜਾ ਵਾ ਉਹ ਵੀ ਹੋਣ ਲੱਗ ਪਿਆ ਵਾ।
ਕੱਪੜਾ ਕੁਪੜਾ ਜੋ ਲਾਇਆ ਪਤਾ ਮੈਂ ਪਹਿਲੀ
ਫੇਸਬੁੱਕ ਵਾਲੇ ਸੱਜਣ ਵੀ ਕਮੈਂਟ ਕਰਕੇ ਦੱਸ ਦਿਓ ਤੇ YouTube ਵਾਲੇ ਵੀ। ਪ੍ਰਤਾਪ ਸੰਧੂ ਵੀਰ ਜੁੜ ਗਿਆ, ਅਰਸ਼ ਕੀ ਹਾਲ? ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ? YouTube ਤੇ ਜੁੜੇ ਨੇ ਤੇ ਇੱਧਰ ਫੇਸਬੁੱਕ ਵਾਲੇ ਸੱਜਣ ਵੀ ਜਿੰਨੇ ਵੀ ਜੁੜੇ ਆ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਵਾਜ਼ ਪ੍ਰੋਪਰ ਸਹੀ ਆ ਰਹੀ ਆ, ਵੀਡੀਓ ਦੀ
ਲੱਤਾਂ ਰੱਖੀਆਂ ਨੇ ਜੀ, ਇਸ ਤਰ੍ਹਾਂ ਹੀ ਦੂਰ ਵਾਲੇ ਨੇ ਬਹੁਤ ਜ਼ਿਆਦਾ
ਕਲੈਰਿਟੀ ਬਿਲਕੁਲ ਸਹੀ ਆ।
ਪਹਿਲਾਂ
ਜਗਸ਼ੀਰ ਸਿੰਘ ਵੀਰ ਜੁੜ ਗਿਆ ਵਾ, ਖੁਸ਼ ਬਰਾੜ ਵੀਰ ਜੁੜ ਗਿਆ ਵਾ, ਕਿਵੇਂ ਆ ਜੱਟਾ? ਬਹੁਤ ਵਧੀਆ ਵੀਰ ਜੀ। ਯਾਦਵਿੰਦਰ ਸੰਧੂ ਵੀਰ ਜੁੜ ਗਿਆ ਵਾ, ਸਤਿ ਸ੍ਰੀ ਅਕਾਲ ਬਾਈ ਜੀ ਕੋਟਕਪੂਰੇ ਤੋਂ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਆਪਣੇ ਪੇਜ Majhe Wala Farm Facebook ਤੇ YouTube channel ਨੂੰ ਇੰਨਾ ਪਿਆਰ ਦੇਣ ਲਈ। ਨਾਲ ਦੀ ਨਾਲ ਲਿੰਕ ਜਿਹੜਾ ਉਹ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਜਾਂ ਆਪਣੀ I D ਤੇ, ਤਾਂ ਕਿ ਹੋਰ ਵੀ ਸੱਜਣ ਆਪਣੇ ਨਾਲ ਜੁੜ ਸਕਣ। ਜਗਸ਼ੀਰ ਵੀ ਕਹਿੰਦਾ ਵੀ ਜੱਗਾ ਕਲਾਸ਼ ਤੋਂ, ਠੀਕ ਠੀਕ ਹੈ, ਜੱਗਾ ਵੀਰ ਹੈ ਕਲਾਸ਼ ਤੋਂ। ਹੋਰ ਵੀਰ ਜੀ ਕੀ ਹਾਲ ਚਾਲ, ਠੀਕ ਠਾਕ ਜੀ? ਤੇ ਇੱਧਰ YouTube ਤੇ ਵੀ ਸੱਜਣ ਆਪਣੇ ਜੁੜੇ ਆ ਨਾਲ।
ਮਾਰੋ ਇਸ ਹੱਥ
ਇਹ ਪਾਉਣਾ ਵਾ? ਅੱਛਾ ਚਲੋ।
ਅੱਜ ਆਪਾਂ ਦੂਜੀ ਚਵਾਈ ਇਹਦੀ ਖਾਲੀ ਹੋਣ ਤੋਂ ਬਾਅਦ ਕਰਨ ਲੱਗੇ ਆ। ਤਕਰੀਬਨ ਬਹੁਤੇ ਲੋਕ ਜਾਣਦੇ ਹੀ ਆ। ਨਿਊਜ਼ ਰਾਜ ਵਾਲਾ ਕਹਿੰਦਾ ਬਾਈ ਵੀ ਬੂਟਾ ਸਿੰਘ ਵਾਲਾ ਜਿਹੜਾ ਕੰਗ ਸਾਹਿਬ ਵਾਲਾ ਬੋਲਿਆ ਕੋਹਿਨੂਰ ਚੂੜ ਚੱਕ ਵਾਲਾ ਬਿਲਕੁਲ ਸਿਰਾ ਕਰਾਈ ਜਾਂਦਾ ਹੈ। ਤੇ ਬਾਕੀ ਝੋਟੀ ਡਰੇ ਨਾ, ਇੱਦਾਂ ਵੀਰ ਮਾੜਾ ਜਿਹਾ ਬੁਰਸ਼ ਮਾਰ ਕੇ ਤੇ ਇਹਨੂੰ ਵੰਗਾ ਪਾ ਲੈਂਦੇ ਆ। ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਇੱਕ ਵਾਰੀ ਫੇਰ ਕਲੀਅਰ ਕਰਦਾ, ਹਰਪ੍ਰੀਤ ਸੰਧੂ ਵੀਰ ਜੁੜ ਗਿਆ ਕਿ ਇਹਦਾ ਝੋਟੀ ਦਾ ਵੀਹ ਪੱਚੀ ਦਿਨ ਪਹਿਲਾਂ ਬੱਚਾ ਜਿਹੜਾ ਸੀ ਉਹ ਮਰ ਗਿਆ। ਤੇ ਜਿਹਦੇ ਕਰਕੇ ਥੋੜ੍ਹਾ ਜਿਹਾ ਚਵਾਈ ਜਿਹੜੀ ਉਹ ਲੇਟ ਹੋ ਗਈ ਵੀਹ ਕੁ ਦਿਨ। ਵੈਸੇ ਤਿਆਰੀ ਸੀ ਇੱਕ ਅੱਧੇ ਦਿਨ 'ਚ ਮਿਲਕਿੰਗ ਕਰਨੀ ਸੀ ਤੇ ਅਚਾਨਕ ਬੱਚੇ ਨੂੰ ਅਟੈਕ ਹੋ ਗਿਆ ਤੇ ਉਹ ਉਹਦੀ ਡੈਥ ਹੋ ਗਈ। ਤੇ ਮਿਲਕਿੰਗ ਸਟਾਰਟ ਹੋਣ ਲੱਗੀ ਆ, ਵੀਰ ਗੁਰਜੀਤ ਸਿੰਘ ਥੱਲੇ ਬਹਿ ਗਏ ਆ। ਤੇ ਕਰਮਾਂ ਵਾਲੀ ਇਦਾਂ ਹੀ ਪਸੰਦੀ ਆ, ਮਿਲ ਪੈਂਦੀ। ਬਹੁਤ ਸੋਹਣੀ ਝੋਟੀ ਆ ਤੇ ਨਾਲ ਦੀ ਨਾਲ ਸੁਭਾਅ ਵੀ ਬੜਾ ਵਧੀਆ ਇਹਦਾ। ਨਿਊਜ਼ ਰਾਜ ਵੀਰ ਕਹਿੰਦਾ ਵੀ ਗਰਲਾਲ ਨਹੀਂ ਆਇਆ। ਆਏ ਵੀਰ, ਸਾਰੇ ਹੀ ਆਏ ਆ। ਸੁਖਜਿੰ ਸੁਖਵਿੰਦਰ ਸਿੰਘ ਵੀਰ ਜੁੜ ਗਿਆ, ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਜੱਗਾ ਵੀਰ ਕਹਿੰਦਾ ਵੀ ਵਧੀਆ ਵੀਰ, ਤੁਸੀਂ ਦੱਸੋ? ਹਾਂ, ਅਸੀਂ ਵੀ ਵਧੀਆ ਠੀਕ ਠਾਕ ਆ। ਤਲਵਿੰਦਰ ਸੰਧੂ ਵੀਰ ਜੁੜ ਗਿਆ ਨਾਲ। ਤੇ ਥੋੜ੍ਹਾ ਜਿਹਾ ਅੱਜ ਸਵੇਰੇ ਮਾਰਨਿੰਗ ਟਾਈਮ ਜਿਹੜੀ YouTube 'ਤੇ ਨੈਟਵਰਕ ਦੀ ਪ੍ਰੋਬਲਮ ਆਈ ਆ, ਉਹਦਾ ਹੱਲ ਕੀਤਾ ਵਾ ਆਪਾਂ। ਬਾਕੀ ਫੇਸਬੁੱਕ 'ਤੇ ਤਾਂ ਚਲੋ ਕਲੀਅਰ ਹੀ ਰਿਹਾ ਸੀ। ਬਾਈ ਜੀ, ਤੁਹਾਨੂੰ ਜੰਮੂ ਤੋਂ ਵੀਰ ਕਮੈਂਟ ਕਰਨ ਦਿਆ ਵਾ। ਬਾਲਟੀ ਤੁਸੀਂ ਸਾਹਮਣੇ ਜਿਹੜੀ ਆ ਉਹ ਖਾਲੀ ਵੇਖ ਸਕਦੇ ਜੇ। ਇੱਕ ਵਾਰੀ ਗੁਰਜੀਤ ਵੀਰ ਤੁਸੀਂ ਵੀ ਵਿਖਾ ਦਿਓ ਜੇ। ਵੀਰ ਗੁਰਜੀਤ ਵੀ ਇੱਕ ਵਾਰੀ ਬਾਲਟੀ ਚੈੱਕ ਤੁਹਾਨੂੰ ਕਰਾ ਦਿੰਦਾ ਵਾ, ਤੁਸੀਂ ਆ ਜਾਓ ਪਿੱਛੇ। ਇਹ ਵੀ ਆਪਣਾ ਭਿੰਦਾ ਵੀਰ ਆ, ਬਹੁਤ ਹੀ ਮਿਹਨਤ ਇਹਨੇ ਕੀਤੀ ਆ ਇਸ ਮਿਲਕਿੰਗ ਪਿੱਛੇ, ਕਿਉਂਕਿ ਇਹ ਭਰਾ ਹੀ ਆ ਵੀਰ ਗੁਰਜੀਤ ਸਿੰਘ ਦਾ, ਲਾਗੋਂ ਚਾਚੇ ਤਾਇਆਂ ਚੋਂ, ਤੇ ਬਹੁਤ ਮਿਹਨਤ ਕੀਤੀ ਇਹਨੇ ਵੀਰ ਨੇ ਵੀ, ਦਿਨ ਰਾਤ ਯਾਨੀ ਕਿ ਨਾਲ ਵੀਰ ਦੇ। ਤੇ ਕਿਉਂਕਿ ਮਿਹਨਤ ਹੁੰਦੀ ਆ ਜਾਂ ਤੇ ਸ਼ੌਂਕ ਨਾਲ ਤੇ ਜਾਂ ਮਜਬੂਰੀ ਨਾਲ, ਪਰ ਇਹਨੂੰ ਵੀਰ ਨੂੰ ਸ਼ੌਂਕ ਬੜਾ ਵਾ ਤੇ ਸ਼ੌਂਕ ਸ਼ੌਂਕ ਦੇ ਨਾਲ ਨਾਲ ਹੀ ਇਹ ਸਾਥ ਦੇਣ ਦਿਆ ਵੀਰ। ਤੇ ਹੋਰ ਵੀ ਸੱਜਣ ਜੁੜ ਗਏ ਆ, ਜੱਗਾ ਵੀਰ ਆ, ਜਗਪ੍ਰੀਤ ਵੀਰ ਜੁੜਿਆ, ਕਹਿੰਦੇ ਵੀ ਗੁੱਡ ਆ। ਅਵਤਾਰ ਬਰਾੜ ਆਪਣੇ ਬਹੁਤ ਹੀ ਪਿਆਰੇ ਸੱਜਣ, ਗੁੱਡ ਜੋਬ ਵੀਰ ਜੀ। ਤੇ ਖੁਸ਼ ਬਰਾੜ ਵੀਰ ਕਹਿੰਦਾ ਵੀ ਦੁੱਧ ਮਾਰਨਿੰਗ ਟਾਈਮ ਕਿੰਨਾ ਸੀ। ਇਧਰੋਂ ਗੁਰਬਿੰਦਰ ਸਿੰਘ ਵੀਰ ਵੀ ਜੁੜ ਗਿਆ ਹੈ, ਆਪਣਾ ਭਿੰਦਾ ਵੀਰ ਜਿਹੜਾ। ਤੇ ਪਵਨਦੀਪ ਸੰਧੂ ਵੀਰ ਵੀ ਜੁੜ ਗਿਆ, ਸਤਿ ਸ੍ਰੀ ਅਕਾਲ ਜੀ। ਤੇ ਗੁਰਬਿੰਦਰ ਸੰਧੂ ਆਪਣੇ ਸੈਕਟਰੀ ਸਾਹਿਬ ਜੁੜ ਗਏ ਨਾਲ। ਖੁਸ਼ ਵੀਰ, ਸਵੇਰੇ ਮਾਰਨਿੰਗ ਟਾਈਮ ਇਹਦਾ ਦੁੱਧ ਹੋਇਆ ਵਾ ਦਸ ਕਿਲੋ ਤੇ ਚਾਰ ਸੌ ਪੰਜਾਹ ਗ੍ਰਾਮ। ਰਾਤੀ ਖਾਲੀ ਕਰਦੇ ਸਮੇਂ ਨੌ ਕਿਲੋ ਤੇ ਅਠਾਰਾਂ ਗ੍ਰਾਮ ਹੋਇਆ ਸੀ। ਬਾਲਟੀ ਖਾਲੀ ਚੈੱਕ ਕਰ ਸਕਦੇ ਤੁਸੀਂ ਸਾਹਮਣੇ। ਠੀਕ ਹੈ ਜੀ, ਓਕੇ। ਤੇ ਚਵਾਈ ਜਿਹੜੀ ਉਹ ਸਟਾਰਟ ਹੋਣ ਲੱਗੀ ਆ।
ਤਕਰੀਬਨ ਆਵਾਜ਼ ਜਿਹੜੀ ਕੱਲੀ ਕੱਲੀ ਧਾਰ ਦੀ ਉਹ ਮੈਨੂੰ ਲੱਗਦਾ ਵੀ ਕੈਮਰੇ ਦੇ ਵਿੱਚ ਆ ਜਾਂਦੀ ਆ। ਕਾਫੀ ਸੱਜਣ YouTube ਤੇ ਵੀ ਜੁੜੇ ਅੱਜ ਤੇ Facebook ਤੇ ਵੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਹਰਪ੍ਰੀਤ ਸੰਧੂ ਵੀਰ ਕਹਿੰਦਾ ਵੀ ਇੱਕ ਵਧੀਆ ਉਪਰਾਲਾ ਵੀਰ ਦਾ ਤੇ ਤੁਹਾਡਾ। ਬਿਲਕੁਲ ਬਾਈ ਜੀ ਬਿਲਕੁਲ। ਰੇਸ਼ਮ ਸਿੰਘ ਵੀਰ ਜੁੜ ਗਿਆ ਵਾ। ਰੇਸ਼ਮ ਵੀਰ ਕਹਿੰਦਾ ਵੀ ਹੁਣ ਤੇ ਗਿਆਰਾਂ ਦਊਗੀ, YouTube ਤੇ ਕਹਿ ਰਹੇ ਆ। ਚਲੋ ਮਾਲਕ ਦੇ ਹੱਥ ਵੱਸ ਹੁੰਦਾ ਵਾ। ਪ੍ਰੀਤ ਬੱਬਲ ਵੀਰ ਅਜੂਬੇ ਬੁੱਲ ਵਾਲੇ ਵੀ ਨਾਲ ਜੁੜ ਗਏ ਆ, ਬਹੁਤ ਸੋਹਣਾ ਬੁੱਲ ਅਜੂਬਾ ਵੀ, ਤੇ ਸਾਹਿਬ ਸਿੰਘ ਬਾਠ ਵੀ ਜੁੜ ਗਏ। ਜੇ ਤੁਸੀਂ ਵੀ ਆਪਣੇ ਕਿਸੇ ਵੀ ਮੱਝ ਦੀ ਲਾਈਵ ਮਿਲਕਿੰਗ ਕਰਾਉਣਾ ਚਾਹੁੰਦੇ ਜੇ ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਜੇ, ਤੇ ਨੰਬਰ ਆਪਣਾ ਪੇਜ ਤੋਂ ਹੀ ਤੁਹਾਨੂੰ ਮਿਲ ਜੂਗਾ, ਫੇਸਬੁੱਕ 'ਤੇ ਜਾ ਕੇ ਤੁਸੀਂ ਲੈ ਸਕਦੇ ਜੇ। ਜੇ ਤੁਸੀਂ ਲਾਈਵ ਮਿਲਕਿੰਗ ਆਪਣੇ ਘਰੇ ਕੋਈ ਵੀ ਪਸ਼ੂ ਆ ਸ਼ੌਂਕੀਆ ਤੌਰ 'ਤੇ ਕਰਾਉਣਾ ਚਾਹੁੰਦੇ ਜੇ ਤੇ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ। ਬਾਕੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੰਗਾ ਪਰਫੋਰਮੈਂਸ ਦਈਏ ਤੁਹਾਨੂੰ। ਜਿਵੇਂ ਮੰਨ ਕੇ ਚੱਲੋ ਸਵੇਰੇ ਥੋੜ੍ਹੀ ਬਹੁਤੀ ਪ੍ਰੋਬਲਮ ਆ YouTube 'ਤੇ ਨੈਟਵਰਕ ਦੀ ਆਈ ਸੀ, ਅਤੇ ਇੱਥੇ ਥੋੜ੍ਹਾ ਜਿਹਾ ਵਾਈਫਾਈ ਦੂਰ ਪੈਂਦਾ ਸੀ, ਅਤੇ ਸਿੰਮਾਂ ਦੇ ਉੱਤੇ ਹੀ ਆਪਾਂ ਜਿਹੜਾ ਵਾ ਉਹ ਲਾਈਵ ਕਰਾਉਂਦੇ ਹਾਂ। ਬਾਕੀ ਜਿੰਨੇ ਵੀ ਸੱਜਣ ਜੁੜੇ ਆ, ਵੀਡੀਓ ਅੱਗੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਗੁਰਜੀਤ ਸਾਦੀਪੁਰ ਤੋਂ ਵੀਰ ਜੁੜਿਆ ਵੀ ਨਾਈਸ। ਪ੍ਰਗਟ ਸਿੰਘ ਵੀਰ ਜੁੜ ਗਿਆ ਵਾ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਸੌਰੀ। ਬਹੁਤ ਉਮੀਦ ਆ ਇਸ ਝੋਟੀ ਤੋਂ। ਪ੍ਰਗਟ ਸਿੰਘ ਕੌਣ? ਪ੍ਰਗਟ ਸਿੰਘ ਕੌਣ? ਆਸਟ੍ਰੇਲੀਆ ਦਾ।
ਨਹੀਂ, ਆਪਣਾ ਨਹੀਂ।
ਪ੍ਰਗਟ ਵੀਰ ਕਹਿੰਦਾ ਵੀ ਇਹਦੀ ਮਦਰ ਕਿੰਨਾ ਮਿਲਕ ਦਿੰਦੀ। ਮਦਰ ਵੀ ਵੀਰ ਚੰਗੀ ਸੀ, ਐਵੇਂ ਆਖੀਏ ਵੀ ਮੱਝ ਦਸ ਕਿਲੋ ਵਾਲੀ ਸੀ, ਉਹ ਗੱਲ ਨਹੀਂ। ਚਲੋ ਮਾਂ ਵੀ ਚੰਗੀ ਸੀ ਜਾਂ ਝੋਟੀ ਵੀ ਚੰਗੀ ਨਿਕਲੀ ਆ। ਤੇ ਬਾਕੀ ਆਪਾਂ ਲਾਸਟ ਦੇ ਜਦੋਂ ਕੱਲ੍ਹ ਸਵੇਰੇ ਮਾਰਨਿੰਗ ਆਪਾਂ ਫਾਈਨਲ ਮਿਲਕਿੰਗ ਕਰਨੀ ਆ, ਉਦੋਂ ਪ੍ਰੋਪਰ ਡਿਟੇਲ ਲਵਾਂਗੇ ਇਹਦੀ ਮਾਂ ਬਾਰੇ, ਇਹਦੀ ਏਜ ਪ੍ਰੋਪਰ ਕਿੰਨੀ ਆ ਜਾਂ ਬੁੱਲ ਬਾਰੇ। ਜੱਗਾ ਵੀਰ ਕਹਿੰਦਾ ਵੀ ਆਪਾਂ ਵੀ ਲਾਈਵ ਕਰਾਵਾਂਗੇ। ਜ਼ਰੂਰ ਵੀਰ, ਜਦੋਂ ਸੱਦੇਗਾ ਉਦੋਂ ਆ ਜਾਂਗੇ। ਹਰਪਾਲ ਸਿੰਘ ਜੁੜ ਗਿਆ ਵਾ ਪਿੰਡ ਸੋਹਲ ਤੋਂ। ਤਾਂ ਆਪਣਾ ਰਵਿੰਦਰ ਵੀਰ ਵੀ ਸੋਲਾਂ ਵਾਲਾ ਹੋ ਸਕਦਾ ਸਵੇਰੇ ਮਾਰਨਿੰਗ ਟਾਈਮ ਪਹੁੰਚੇ। ਕੁਲਦੀਪ ਸਿੰਘ ਵੀਰ ਜੁੜ ਗਏ ਵਾ ਇੱਧਰ YouTube ਤੇ, ਤੇ ਪਵਨਦੀਪ ਵੀਰ ਜਿਹੜਾ ਉਹ ਵੀ ਨਾਲ ਜੁੜੇ ਆ।
ਦੋਨਾਂ ਸਾਈਡ ਤੇ ਕਮੈਂਟ ਆ, ਤੇ ਜੇ ਕਿਸੇ ਵੀਰ ਦਾ ਨਾਂ ਨਾ ਬੋਲਿਆ ਜਾਵੇ ਤੇ ਉਹ ਮਾਫ ਕਰਿਓ ਜੀ। ਤੇ ਜੱਗਾ ਵੀਰ ਕਹਿੰਦਾ ਵੀ ਨੀਲੀ ਰਾਵੀ ਦੀ ਝੋਟੀ ਆਪਾਂ ਲਾਈਵ ਜਿਹੜੀ ਉਹ ਕਰਾਵਾਂਗੇ। ਜ਼ਰੂਰ ਵੀਰੇ ਜ਼ਰੂਰ। ਤੇ ਬਾਕੀ YouTube ਤੇ ਵੀ ਅੱਜ ਬਿਲਕੁਲ ਕਲੀਅਰ ਚੱਲ ਰਿਹਾ ਵਾ, ਤੁਸੀਂ ਉੱਥੇ ਜਾ ਕੇ ਵੀ ਵੇਖ ਸਕਦੇ ਜੇ ਜਿੱਦਾਂ ਵੀ, ਕਿਉਂਕਿ Facebook ਦਾ ਇਹ ਹੁੰਦਾ ਏ ਇਹ ਤੀਹ ਦਿਨ ਬਾਅਦ ਇੱਥੋਂ ਡਿਲੀਟ ਹੋ ਜਾਣਾ ਲਾਈਵ, ਤੇ YouTube ਤੇ ਜਿਹੜਾ ਉਹ ਪੱਕਾ ਜਦੋਂ ਮਰਜ਼ੀ ਆਪਾਂ ਕੱਢ ਸਕਦੇ ਹਾਂ। ਸੋਨੂੰ ਖਿਜਰਪੁਰੀਆ ਵੀਰ ਜੁੜ ਗਿਆ ਵਾ, ਜਸਪ੍ਰੀਤ ਕੌਰ ਮਾਨਸਾ ਤੋਂ ਆ। ਸੋਨੂੰ ਵੀਰ ਕਹਿੰਦਾ ਵੀ ਕੀ ਹਾਲ ਚਾਲ ਬਾਈ ਜੀ? ਬਹੁਤ ਵਧੀਆ ਸੋਨੂੰ ਵੀਰੇ, ਤੁਸੀਂ ਦੱਸੋ ਠੀਕ ਠਾਕ ਜੀ? ਤੇ ਇਹ ਝੋਟੀ ਮੈਂ ਪ੍ਰੋਪਰ ਤੁਹਾਨੂੰ ਦੱਸਦਾ ਕਿ ਦੋ ਦੰਦ ਆ ਝੋਟੀ, ਪਹਿਲਾ ਸੂਆ ਸੂਈ ਆ, ਤੇ ਇਹਦੀ ਮਿਲਕਿੰਗ ਜਿਹੜੀ ਉਹ ਤਕਰੀਬਨ ਤਿੰਨ ਕੁ ਮਹੀਨੇ ਦੀ ਆ ਸੂਈ ਆ ਵੀਰ ਦੇ ਦੱਸਣ ਮੁਤਾਬਕ। ਵੀਰ ਗੁਰਜੀਤ ਦੇ ਘਰੇ ਝੋਟੀ ਆ।
ਪੰਦਰਾਂ ਅਗਸਤ ਨੂੰ ਸੂਈ।
ਪੰਦਰਾਂ ਅਗਸਤ ਨੂੰ ਸੂਈ, ਪੰਦਰਾਂ ਅਗਸਤ ਨੂੰ ਪ੍ਰੋਪਰ ਵੀਰ ਕਹਿੰਦਾ ਵੀ ਜਿਹੜੀ ਡੇਟ ਆ ਪੰਦਰਾਂ ਅਗਸਤ ਨੂੰ ਸੂਈ ਆ। ਬਾਕੀ ਟਾਈਮ ਦਾ ਹਿਸਾਬ ਤੁਸੀਂ ਆਪ ਲਾ ਲੈਣਾ ਅੱਗੋਂ। ਬੜਾ ਸੋਹਣਾ ਕਰਮ ਵਾਲੀ ਦੁੱਧ ਦੇਣ ਦੀ ਆ। ਪ੍ਰਗਟ ਵੀਰ ਕਹਿੰਦਾ ਵੀ ਝੋਟੀ ਬਿਊਟੀ ਵਿੱਚ ਵੀ ਟੌਪ ਆ ਤੇ ਲੈਗ ਸਕੋਰ ਬਹੁਤ ਚੰਗਾ ਵਾ, ਆਰਡਰ ਸਕੋਰ ਬਹੁਤ ਚੰਗਾ ਵਾ, ਹਾਈ ਲੈਂਥ ਆ ਤੇ ਬਹੁਤ ਜ਼ਿਆਦਾ ਚੰਗੀ ਆ, ਯਾਨੀ ਕਿ ਜੇ ਕਹਿ ਲਈਏ। ਵਾਕਿਆ ਵੀਰੇ ਕੋਈ ਵੀ ਇਹ 'ਚ ਸ਼ੱਕ ਨਹੀਂ ਹੈਗਾ ਵੀ ਕਰਮਾਂ ਵਾਲੀ। ਇੱਕ ਕਹਿੰਦੇ ਹੁੰਦੇ ਨਾ ਮਿਲਕ ਪਲੱਸ ਬਿਊਟੀ, ਉਹ ਇਹਦੇ ਵਿੱਚ ਇਸ ਝੋਟੀ ਤੋਂ ਆਪਾਂ ਕਹਿ ਸਕਦੇ ਵੀ ਇਹਨੂੰ ਰੱਬ ਨੇ ਮਿਲਕ ਵੀ ਦਿੱਤਾ ਵਾ ਤੇ ਬਿਊਟੀ ਵੀ ਦਿੱਤੀ ਆ। ਕਿਉਂਕਿ ਮੈਂ ਅੱਗੇ ਵੀ ਗੱਲ ਕੀਤੀ ਆ, ਇਹ ਦੋ ਦੰਦ ਆ, ਆਪਾਂ ਦੰਦ ਵੀ ਕੱਲ੍ਹ ਜਦੋਂ ਖਾਲੀ ਕੀਤੀ ਉਸ ਤੋਂ ਬਾਅਦ ਦਿਖਾਤੇ ਸੀ। ਗੁਰਭੇਜ ਸੰਧੂ ਵੀਰ ਕਹਿੰਦਾ ਵੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ ਜੀ। ਤੇ ਨਹੀਂ ਤਾਂ ਇਹਦੇ ਆਰਡਰ ਤੋਂ ਤੇ ਇਹਦੇ ਬਾਡੀ ਸਕੋਰ ਤੋਂ ਕੋਈ ਵੀ ਕਹਿ ਨਹੀਂ ਸਕਦਾ ਵੀ ਇਹ ਪਹਿਲਾ ਸੂਆ ਸੂਈ ਹੋਊਗੀ। ਵਧੀਆ ਵਧੀਆ ਗੁਰਭੇਜ ਵੀਰ, ਤੁਸੀਂ ਦੱਸੋ ਠੀਕ ਠਾਕ ਜੇ? ਪਹੁੰਚੋ ਸਵੇਰੇ ਮਾਰਨਿੰਗ ਟਾਈਮ, ਕੋਸ਼ਿਸ਼ ਕਰਿਓ ਸਵੇਰੇ ਫਾਈਨਲ ਮਿਲਕਿੰਗ ਆ। ਤੇ ਬਾਕੀ ਕੋਸ਼ਿਸ਼ ਕਰਿਆ ਕਰਾਂਗੇ ਨੀਲੀ ਰਾਵੀ ਦਾ ਸ਼ੌਂਕ ਜਿਹੜਾ ਤੁਹਾਡਾ ਪੂਰਾ ਕਰਾਂਗੇ, ਚੰਗੀ ਤੋਂ ਚੰਗੀ ਮੱਝ ਦੀ ਵੀਡੀਓ ਪਾ ਕੇ ਜਿਹੜੀ ਕੋਈ ਸੇਲ ਲਈ ਹੁੰਦੀ ਆ। ਬਾਕੀ ਸਾਰੇ ਸੱਜਣਾਂ ਨੂੰ ਮੈਂ ਰਿਕੁਐਸਟ ਕਰਦਾ ਵੀ ਜਦੋਂ ਵੀ ਤੁਸੀਂ ਇਹ ਨਹੀਂ ਵੀ ਮੇਰੇ ਤੋਂ ਜਾਨਵਰ ਲੈਂਦੇ ਜੇ, ਭਾਵੇਂ ਮੇਰੇ ਤੋਂ ਲਓ ਭਾਵੇਂ ਕਿਸੇ ਵੀ ਵਪਾਰੀ ਤੋਂ ਲਓ, ਤਸੱਲੀ ਕਰਕੇ ਲਿਆ ਕਰੋ, ਤਾਂ ਕਿ ਲਾਮਾ ਜਿਹੜਾ ਉਹ ਬਾਅਦ ਵਿੱਚ ਨਾ ਦੇਣ ਜੋਗੇ ਵੀ ਲਾਮਾ ਨਾ ਹੀ ਅਗਲੇ ਨੂੰ ਦਿੱਤਾ ਜਾਵੇ। ਆਪਦੀ ਤਸੱਲੀ ਕਰਿਆ ਕਰੋ ਸਮਾਂ ਕੱਢ ਕੇ। ਅੱਜ ਕੱਲ੍ਹ ਠੱਗੀਆਂ ਕਿਉਂ ਹੁੰਦਾ ਵੀ ਐਂ, ਕਿਉਂਕਿ ਆਪਣੇ ਕੋਲ ਸਮਾਂ ਹੀ ਨਹੀਂ ਹੈਗਾ ਵੀ ਆਪਾਂ ਘਰੇ ਬੈਠੇ ਫੋਨ ਤੋਂ ਹੀ ਮੱਝ ਖਰੀਦ ਲੈਂਦੇ ਹਾਂ, ਘਰੇ ਆ ਜੇ ਆਪਾਂ ਜਾਈਏ ਵੀ ਨਾ। ਕਈ ਲੋਕ ਇੱਥੋਂ ਤੱਕ ਮੈਂ ਸੋਚਿਆ ਵੀ ਕਹਿੰਦੇ ਵੀ ਬਸ ਤੁਸੀਂ ਤਸੱਲੀ ਤੁਹਾਡੀ ਤੁਸੀਂ ਭੇਜ ਦਿਓ। ਤੇ ਬਹੁਤੇ ਜਾਨਵਰ ਵੀ ਤੁਹਾਨੂੰ ਮੈਂ ਕਲੀਅਰ ਕਰਾ ਦਾਂ ਵੀ ਜਿਹੜੇ ਜਾਨਵਰ ਜ਼ਿਆਦਾ ਮੱਝਾਂ ਸੇਲ ਹੁੰਦੀਆਂ ਨਾ, ਉਹਨਾਂ ਵਿੱਚੋਂ ਕੋਈ ਸੌ ਚੋਂ ਇੱਕ ਮੱਝ ਹੁੰਦੀ ਆ ਜਿਹੜੀ ਚੰਗੀ ਹੁੰਦੀ ਆ, ਮਜਬੂਰੀ ਨਾਲ ਕੋਈ ਵੇਚਦਾ, ਤੇ ਬਾਕੀ ਨਹੀਂ ਤੇ ਕੋਈ ਨਾ ਕੋਈ ਐਬ ਹੁੰਦਾ ਹੀ ਆ। ਹੁਣ ਘਰਾਂ ਵਾਲਿਆਂ ਜਿਹੋ ਜਿਹੇ ਜਾਨਵਰ ਦੇਣੇ ਆ ਤੇ ਵਪਾਰੀਆਂ ਵੀ ਉਹੋ ਜਿਹੇ ਵੇਚਣੇ, ਤੁਹਾਨੂੰ ਪਤਾ ਵਪਾਰੀ ਦੇ ਘਰੇ ਕੋਈ ਬੰਨ੍ਹ ਨਹੀਂ ਸਕਦਾ।
ਪਰ ਹੋਣੀ ਬਹੁਤ ਵੱਡੀ ਗੱਲ ਹੈ।
ਜੱਗਾ ਵੀਰ ਕਹਿੰਦਾ ਵੀ ਅੱਜ ਦਸ ਅੱਠ ਸੌ ਦਊਗੀ। ਚਲੋ ਸਾਰੇ ਭਾਊ ਤਗੜੇ ਹੋ ਕੇ ਮਿਹਨਤ ਮਾਰੋ, ਬਾਬਾ ਨਾਨਕ ਮਿਹਰ ਕਰੇ।
ਹੋਰ ਭਾਜੀ ਕਿਸੇ
ਗੁਰਮਿੰਦਰ ਆਪਣੇ ਸੰਧੂ ਸੈਕਟਰੀ ਸਾਹਿਬ ਜੁੜੇ ਨੇ, ਸਰਜੀਤ ਗਿੱਲ ਜੁੜਿਆ ਵੀਰ ਦੁੱਬਲੀ ਤੋਂ, ਤੇ ਲਾਗੇ ਪਿੰਡ ਦੁੱਬਲੀ ਆ ਤੇ ਤੁਸੀਂ ਇੰਨਾ ਕੁ ਕਿਲੋ ਦੋ ਕਿਲੋਮੀਟਰ ਦਾ ਵਾਇਆ ਕੱਢ ਕੇ ਨਹੀਂ ਆ ਸਕੇ। ਇੱਧਰ ਗੁਰਭਿੰਦਰ ਵੀਰ ਕਹਿੰਦਾ ਵੀ ਬਾਬਾ ਦੀਪ ਸਿੰਘ ਮਿਹਰ ਕਰੇ, YouTube 'ਤੇ ਆ। ਤੇ ਗੁਰਭੇਜ ਸੰਧੂ ਵੀਰ ਕਹਿੰਦਾ ਵੀ ਮਿਕਸ ਫੀਡ ਕਿੱਥੋਂ ਬਣਾਉਂਦੇ ਨੇ ਗੁਰਜੀਤ ਸਿੰਘ ਜੀ, ਜ਼ਰੂਰ ਦੱਸਣਾ। ਇਹ ਵੀਰੇ ਮਿਕਸ ਫੀਡ ਜਿਹੜੀ ਬਣਾਉਂਦੇ ਆ, ਮੈਂ ਤੁਹਾਨੂੰ ਕਲੀਅਰ ਕਰਦਾ, ਇਹ ਸਬਾਜਪੁਰ ਆ ਬਾਜ ਫੀਡ ਫੈਕਟਰੀ ਵਾਲੇ, ਉਹਨਾਂ ਤੋਂ ਹੀ ਮਿਕਸ ਫੀਡ ਜਿਹੜੀ ਬਣ ਕੇ ਆਉਂਦੀ ਆ। ਉਹਨਾਂ ਤੋਂ ਜੇ ਤੁਸੀਂ ਖੰਡਾ ਵਗੈਰਾ ਵੀ ਲੈਣਾ ਵਾ ਉਹ ਵੀ ਮਿਲ ਜਾਂਦਾ ਵਾ, ਜਿਵੇਂ ਸ਼ਾਹੀ ਪਰਿਵਾਰ ਦਾ ਖੰਡਾ ਹੋ ਗਿਆ ਜਾਂ ਚੰਗੀਆਂ ਦਾਲਾਂ ਦੂਲਾਂ ਜਿਹੜੀਆਂ ਉਹ ਰਾਜਸਥਾਨ 'ਚ ਉਹਨਾਂ ਦੀਆਂ ਆਉਂਦੀਆਂ, ਬਹੁਤ ਵਧੀਆ ਦਾਣਾ ਹੁੰਦਾ ਉਹਨਾਂ ਕੋਲ, ਕਿਸੇ ਵੀ ਤਰ੍ਹਾਂ ਦਾ ਤੁਸੀਂ ਲੈ ਸਕਦੇ ਜੀ।
ਇਹ ਮੇਰਾ
ਤੇ ਬਾਕੀ ਸੱਜਣ ਹੋਰ ਵੀ ਕਾਫੀ ਜੁੜੇ ਆ, ਨਾਸਿਰ ਗੁੱਜਰ ਜੁੜੇ ਆ ਵੀਰ ਮੈਨੂੰ ਲੱਗਦਾ ਪਾਕਿਸਤਾਨ ਤੋਂ, ਆਪਣੇ ਲਹਿੰਦੇ ਪੰਜਾਬ ਤੋਂ। ਤੇ ਕਾਫੀ ਸੱਜਣ ਆਪਣੇ ਨਾਲ ਫੇਸਬੁੱਕ 'ਤੇ ਜੁੜੇ ਆ ਜਿਹੜੇ ਲਹਿੰਦੇ ਪੰਜਾਬ ਤੋਂ ਆ, ਕਿਉਂਕਿ ਸ਼ੌਂਕ ਹੁੰਦਾ ਹੈ, ਸ਼ੌਂਕ ਪੂਰਾ ਕਰਦੇ ਆ।
ਕੈਂਸਰ ਪੱਕਾ ਨਹੀਂ
ਸਭਰਾ ਦਾ ਇਹਨਾਂ ਵੀਰ ਦਾ ਨਾਮ ਬਣਾ ਤਾ ਨੀਲੀ ਰਾਵੀ ਮੱਝਾਂ ਨੇ। ਹਰਪ੍ਰੀਤ ਸੰਧੂ ਵੀਰ ਕਹਿੰਦਾ ਵੀ ਸਭਰਾਵਾਂ ਦਾ ਨਾਮ ਬਣਾਤਾ ਇਹਨਾਂ ਵੀਰਾਂ ਨੇ ਵਾਕਿਆ ਹੀ।
ਜੇ ਬੰਦਾ
ਤੇ ਗੁਰਭੇਜ ਵੀਰ ਕਹਿੰਦਾ ਵੀ ਮੇਰੇ ਤੋਂ ਵੀ ਕੋਹਿਨੂਰ ਦੀ ਝੋਟੀ ਆ, ਉਹ ਗੋਲੀ ਵਾਲੀ ਫੀਡ ਖੁਸ਼ ਹੋ ਕੇ ਖਾਂਦੀ ਆ।
ਫਿਰ ਤੇ ਅਮਨਜੀਤ
ਵਧੀਆ ਗੱਲ ਆ ਵੀਰੇ, ਖੁਸ਼ ਹੋ ਕੇ ਖਾਂਦੀ ਆ ਤੇ ਚੰਗੀ ਕੰਪਨੀ ਦੀ ਫੀਡ ਪਾਓ, ਗੋਲੀ ਵਾਲੀ ਫੀਡ ਪਾਉਣੀ ਆ ਚੰਗੀ ਪਾਓ। ਸਰਜੀਤ ਵੀਰ ਕਹਿੰਦਾ ਵੀ ਮਿਲ ਕੇ ਗਿਆ ਮੈਂ ਗੁਰਜੀਤ ਨੂੰ। ਗੁਰਜੀਤ ਨੂੰ ਤਾਂ ਤੁਸੀਂ ਰੋਜ਼ ਮਿਲਦੇ ਹੋਗੇ, ਸਾਨੂੰ ਨਹੀਂ ਨਾ ਮਿਲੇ।
ਹੋਰ ਇਹਨਾਂ ਪਰ ਰਿਪੋਰਟਾਂ ਪੈ ਗਈਆਂ ਚੰਗੇ ਚੰਗਾ ਲੈ ਲਓ।
ਪ੍ਰਗਟ ਵੀਰ ਕਹਿੰਦਾ ਵੀ ਸਾਰੇ ਨੀਲੀ ਰਾਵੀ ਨੂੰ ਜਿਹੜੇ ਬਰੀਡਰ ਭਰਾ ਕੰਮ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਨੀਲੀ ਰਾਵੀ ਨਸਲ ਨੂੰ ਜਿਹੜਾ ਤੁਸੀਂ ਬਚਾਇਆ ਵਾ। ਬਾਕੀ ਇੱਥੋਂ ਤੁਸੀਂ ਝੋਟੀ ਦੀ ਮਿਲਕਿੰਗ ਮੇਰੇ ਹਿਸਾਬ ਨਾਲ ਕੰਪਲੀਟ ਹੋ ਚੱਲੀ ਆ, ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ
ਨੈਟ ਨੈਟ ਨਹੀਂ ਇੱਕ ਜਗ੍ਹਾ ਲਿਵਰ ਤੇ ਬਹੁਤ ਘੱਟ ਲਿਵਰ ਤੇ ਕੈਂਸਰ
ਆਪਾਂ ਸਾਰੇ ਸੱਜਣਾਂ ਨੂੰ ਦਿਖਾ ਸਕੀਏ, ਕਿਉਂਕਿ ਇੱਦਾਂ ਦੀਆਂ ਝੋਟੀਆਂ ਜਿਵੇਂ ਆਪਾਂ ਮਿਲਕਿੰਗ ਕਰਾਉਂਦੇ ਆ, ਹੋ ਸਕਦਾ ਏ ਕੋਈ ਭਾਵੇਂ ਮਹੀਨੇ ਨੂੰ ਹੀ ਫੇਰ ਕੋਈ ਇੱਦਾਂ ਦੀ ਝੋਟੀ ਆ ਜੇ, ਹੋ ਸਕਦਾ ਦੋ ਸਾਲ ਆਵੇ ਨਾ ਕੋਈ, ਬਹੁਤ ਵੱਡੀ ਪਰਫੋਰਮੈਂਸ ਹੋ ਜਾਂਦੀ ਆ। ਤੇ ਮਿਹਨਤ ਜਿਹੜੀ ਆ ਉਹ ਵੀਰ ਗੁਰਜੀਤ ਦੀ ਬਹੁਤ ਹਾਰਡ ਵਰਕ ਜੇ ਕਹਿ ਲਈਏ। ਇੱਥੋਂ ਤੁਸੀਂ ਦੁੱਧ ਪ੍ਰੋਪਰ ਵੇਖ ਸਕਦੇ ਜੇ, ਇਹ ਦੁੱਧ ਆ।
ਗਿਆ ਨਹੀਂ ਹੋਣਾ।
ਕੰਡਾ
ਉੱਥੇ ਰੱਖਣਾ ਦੁੱਧ ਆਪਾਂ।
ਇਹ ਥੋੜਾ ਕੰਡਾ ਵੀ
ਇੱਥੋਂ ਤੁਸੀਂ ਪ੍ਰੋਪਰ, ਮੈਂ ਦੁੱਧ ਤੇ ਫੋਕਸ ਕਰਦਾ ਵਾਂ।
ਇੱਥੇ ਬੰਦ। ਕੋਈ ਨਹੀਂ,
ਤੇ
ਉਹ ਖਲੋ ਜਾ, ਜ਼ੀਰੋ ਨਹੀਂ ਪਾਉਣਾ ਪਹਿਲਾਂ ਕੰਡਾ।
ਹੋ ਗਿਆ ਵਾ।
ਨਹੀਂ ਚੁੱਕ
ਜਸਪ੍ਰੀਤ ਕੌਰ ਕਹਿੰਦੇ ਆ ਵੀ ਕਿੰਨਵੇਂ ਸੂਏ ਆ? ਪਹਿਲੇ ਸੂਏ ਆ,
ਆ ਜ਼ੀਰੋ। ਇੱਧਰ ਇੱਧਰ ਮਾਰ ਲਿਆ।
ਇੱਥੇ ਹੀ ਆ।
ਇੱਧਰ ਵੇਖ, ਪਹਿਲਾਂ ਜ਼ੀਰੋ ਖਾ ਦੇ।
ਇੱਕ ਮਿੰਟ ਰੁਕ ਜਾਓ, ਇੱਕ ਡਿਜੀਟ ਹੋ ਲੈਣ ਦਿਓ।
ਆ ਹੋ ਗਿਆ, ਚੱਲ ਰੱਖ ਲਾ।
ਇੱਥੋਂ ਤੁਸੀਂ ਫੇਸਬੁੱਕ ਵਾਲੇ ਸੱਜਣ ਜਿਹੜੇ ਆ ਉਹ ਜ਼ੀਰੋ ਵਨ ਡਿਜਿਟ ਜਿਹੜਾ ਹੋ ਗਿਆ ਵਾ, ਤੇ ਇੱਥੋਂ ਤੁਸੀਂ YouTube ਵਾਲੇ ਸੱਜਣ ਵੀ ਵੇਖ ਸਕਦੇ ਹੋ।
ਜ਼ੀਰੋ ਹੀ ਉਹ ਬਾਲਟੀ ਰੱਖ ਤੂੰ ਸਾਰਿਆਂ ਦੇ ਨੇੜੇ ਕਰ।
ਠੀਕ ਹੈ ਜੀ।
ਕਰ ਜ਼ੀਰੋ।
ਤੇ ਬੈਕ ਸਾਈਡ ਤੋਂ ਪਾਇਓ ਜੇ ਦੁੱਧ ਜੇ ਪਾਉਣਾ ਆ। ਇੱਕ ਮਿੰਟ ਰੁਕ ਜਾਓ,
ਮੈਂ ਓਕੇ ਪੁੱਛ ਲੈ ਇਹ ਹੋ ਗਈ ਜੀ ਕਲੀਅਰ।
ਇੱਕ ਮਿੰਟ ਇੱਕ ਮਿੰਟ ਰੁਕ ਜਾਓ, ਇੱਕ ਡਿਜਿਟ ਹੋ ਲੈਣ ਦਿਓ, ਫਿਰ ਕਰਦਾ ਕਰਦਾ
ਲਾਗੇ ਕਰ ਲਾ। ਛੱਡ ਦੇ ਜੀ ਦਾ, ਛੱਡ ਦੇ ਚੰਗਾ ਕਲੀਅਰ ਹੋ
ਖੋਲੋ ਖੋਲੋ ਬਾਲਟੀ ਰੱਖ।
ਰੁਕ ਜਾਓ ਇੱਕ ਮਿੰਟ।
ਇੱਧਰ ਆ ਜਾਓ ਵੀਰ ਜੀ, ਆ ਜਾਓ ਇੱਥੇ।
ਹੋ ਜਾ।
ਇੱਥੋਂ ਤੁਸੀਂ ਪਹਿਲਾਂ ਦੇ ਰੁਕ ਜਾਓ, ਰੁਕ ਜਾਓ ਵੀਰ ਜੀ।
ਰੁਕ ਜਾ, ਰੁਕ ਜਾ ਇੱਕ ਮਿੰਟ। ਜ਼ੀਰੋ ਕੰਡਾ ਵਿਖਾ ਲੈ।
YouTube ਵਾਲੇ ਸੱਜਣ ਜਿਹੜੇ ਆ ਉਹ ਜ਼ੀਰੋ ਵੇਖ ਲਓ। ਇੱਥੋਂ ਮੇਰੇ ਹਿਸਾਬ ਨਾਲ ਪ੍ਰੋਪਰ ਕਲੀਅਰ ਦਿਸ ਰਿਹਾ ਵਾ ਤੁਹਾਨੂੰ, ਤੇ ਇੱਥੋਂ ਤੁਸੀਂ ਵੇਖ ਸਕਦੇ ਜੇ।
ਸਾਲਾ ਪਹਿਲਾਂ
ਮੈਂ ਫੇਸਬੁੱਕ ਵਾਲਾ ਜਿਹੜਾ ਫੋਨ ਆ ਉਹ ਰੱਖਿਆ ਵਾ ਉੱਤੇ,
ਚਾਨਣ ਤੇ ਨਹੀਂ ਮਾਰਦੀ ਲੋੜ।
ਬਾਲਟੀ ਦੇ।
ਨਹੀਂ ਠੀਕ ਹੈ। ਤੇ ਹੁਣ ਫੇਸਬੁੱਕ ਵਾਲੇ ਸੱਜਣ ਜਿਹੜੇ ਆ ਉਹ ਜ਼ੀਰੋ ਜਿਹੜੀ ਇੱਥੋਂ ਤੁਸੀਂ ਦੇਖ ਸਕਦੇ ਜੇ, ਪ੍ਰੋਪਰ ਵਨ ਡਿਜਿਟ ਵੀ ਹੋ ਗਿਆ ਤੇ ਨਾਲ ਹੀ ਜ਼ੀਰੋ।
ਹੁਣ ਫੇਸਬੁੱਕ ਤੇ ਵਿਖਾ।
ਦੁੱਧ ਪਲਟਦੇ ਆ, ਬੈਕ ਸਾਈਡ ਤੋਂ ਪਾ ਲਓ। ਬਾਕੀ ਮਾਰਨਿੰਗ ਟਾਈਮ ਜਿਹੜੀ ਉਹ ਫਾਈਨਲ ਮਿਲਕਿੰਗ ਹੋਣੀ ਆ। ਕੋਈ ਵੀ ਸੱਜਣ ਆਉਣਾ ਚਾਹਵੇ ਤੁਸੀਂ ਇੱਥੇ ਆ ਕੇ ਨਾਲੇ ਝੋਟੀ ਦੇ ਦਰਸ਼ਨ ਕਰ ਸਕਦੇ, ਨਾਲੇ ਦੁੱਧ ਵੇਖ ਸਕਦੇ ਜੇ। ਛੇ ਵਜੇ ਆਪਾਂ ਮਾਰਨਿੰਗ ਵੀ ਲਾਈਵ ਹੋਵਾਂਗੇ ਦੋਨਾਂ ਤੇ, ਫੇਸਬੁੱਕ ਤੇ YouTube ਤੇ। ਥੋੜਾ ਸਾਈਡ ਵੀਰ ਜੀ, ਚੀਮਾ ਵੀਰ। ਕਾਫੀ ਸੱਜਣ ਹੁਣ ਵੀ ਪਹੁੰਚੇ ਆ। ਗੁਰਭੇਜ ਵੀਰ ਕਹਿੰਦਾ ਵੀ ਤੇਰੇ ਕੋਲ ਜ਼ਰੂਰ ਆਉਣਾ ਵੀਰ ਇੱਕ ਦਿਨ, ਜਦੋਂ ਮਰਜ਼ੀ ਵੀਰੇ ਫੋਨ ਕਰਕੇ ਆ ਜਿਓ, ਜਦੋਂ ਮਰਜ਼ੀ, ਜੀ ਆਇਆਂ ਨੂੰ। ਧਾਲੀਵਾਲ ਫਾਰਮਿੰਗ ਵਾਲੇ ਕਹਿੰਦੇ ਆ ਵੀ ਪਹਿਲਾ ਸੂਆ। ਹਾਂਜੀ ਵੀਰ ਜੀ, ਪਹਿਲਾ ਸੂਆ ਸੂਈ ਆ ਝੋਟੀ। ਕੋਹਿਨੂਰ ਬੁੱਲ ਦੀ ਆ ਝੋਟੀ ਏ, ਕੋਹਿਨੂਰ ਬੂਟਾ ਸਿੰਘ ਕੰਗ ਕੋਲ ਆ ਜਿਹੜਾ। ਇੱਥੋਂ ਤੁਹਾਨੂੰ ਕਲੀਅਰ ਦੁੱਧ ਕਰਵਾ ਦਿੰਨੇ ਆ।
ਚੱਲ ਛੱਡ ਪਰੇ।
ਸੋ ਪ੍ਰੋਪਰ ਦੁੱਧ ਜਿਹੜਾ ਉਹ ਕੰਡੇ ਦੇ ਉੱਤੇ ਆ ਗਿਆ ਵਾ। ਇੱਥੋਂ ਪਹਿਲਾਂ YouTube ਵਾਲੇ ਤੁਸੀਂ ਵੇਖ ਸਕਦੇ ਅੱਠ ਕਿਲੋ ਸੱਤ ਸੌ ਤੇ ਅਠੱਤਰ ਗ੍ਰਾਮ ਹੋਇਆ। ਥੋੜੀ ਲਾਈਟ ਆਨ ਕਰਿਓ ਕੋਈ। ਤੇ ਇੱਥੋਂ Facebook ਵਾਲੇ ਸੱਜਣ ਜਿਹੜੇ ਆ, ਲਾਈਟ ਮਾਰਿਓ, ਥੋੜੀ ਸਾਈਡ ਜੀ ਨੂੰ ਮਾਰਿਓ।
ਕਰੀ ਲਾਈਟ।
ਅੱਠ ਕਿਲੋ ਤੇ ਸੱਤ ਸੌ ਤੇ ਅਠੱਤਰ ਗ੍ਰਾਮ ਹੋਇਆ ਵਾ। ਤੇ ਦੋਨਾਂ ਤੇ ਤੁਹਾਨੂੰ ਕਲੀਅਰ ਕਰਾਤਾ ਵਾ।
ਹੋ ਗਿਆ ਅੱਗੇ।
YouTube ਵਾਲੇ ਫੇਰ ਇੱਕ ਵਾਰੀ ਸੱਜਣ ਵੇਖ ਲਓ। ਇਹ ਦੁੱਧ ਆ ਜਿਹੜਾ ਦੂਸਰੀ ਚਵਾਈ ਦਾ ਹੋਇਆ ਵਾ।
ਕੰਡਾ ਕੰਡਾ ਚੈੱਕ ਕਰਾਈਏ।
ਕੰਡਾ ਚੈੱਕ ਕਰਾ ਦਈਏ ਇੱਕ ਵਾਰੀ।
ਕੰਡਾ ਕੰਡਾ
ਇਹ ਵਟਾ ਕਿੰਨੇ ਕਿਲੋ ਵਾਲਾ?
ਅੱਠ ਕਿਲੋ ਸੱਤ ਸੌ ਅਠੱਤਰ,
ਅਠੱਤਰ ਗ੍ਰਾਮ ਹੋਇਆ,
ਕੰਡੇ ਉਹ ਵੱਟੇ ਦੇਣ ਵਾਲੀ ਆ।
ਦਸ ਸੱਤ ਸੌ ਸੱਠ।
ਦਸ ਸੱਤ ਸੌ ਤੇ ਸੱਠ ਹੋ ਗਿਆ ਵਾ, ਵੇਖ ਸਕਦੇ ਤੁਸੀਂ।
ਦੂਰੋਂ ਹੀ ਵਿਖਾਈ ਜਾ। ਦੂਰ ਰੱਖ ਦੁੱਧ ਵੀ ਨਾਲ ਗਿਆਰਾਂ ਸੱਤ ਸੌ ਵਾਹ।
ਇੱਕ ਕਿਲੋ ਦਾ ਰੱਖੋ, ਗਿਆਰਾਂ ਸੱਤ ਸੌ ਤੇ ਬਾਹਠ ਹੋਇਆ ਵਾ। ਸੋ ਇਹ ਦੂਜੀ ਚਵਾਈ ਦਾ ਜਿਹੜਾ ਦੁੱਧ ਦੇ ਨਾਲ ਕੰਡਾ ਤੁਹਾਨੂੰ ਚੈੱਕ ਕਰਾਤਾ। ਇੱਕ ਵਾਰੀ ਇਕੱਲੇ ਵੱਟੇ ਜਿਹੜੇ ਆਪਾਂ ਉਹ ਵੀ ਵੇਟ ਕਰਾ ਦਿੰਨੇ ਆ। ਇੱਥੋਂ ਤੁਸੀਂ ਪ੍ਰੋਪਰ ਕੰਡਾ ਜ਼ੀਰੋ। ਇੱਕ ਕਿਲੋ ਤੇ ਨੌ ਸੌ ਤਿਰਾਸੀ ਗ੍ਰਾਮ ਦਾ ਇਹ ਦੋ ਕਿਲੋ ਵਾਲਾ ਵੱਟਾ ਹੋਇਆ ਜੀ। ਦੋ ਕਿਲੋ ਤੇ ਨੌ ਸੌ ਪਚਾਸੀ ਗ੍ਰਾਮ ਜਿਹੜਾ ਤਿੰਨ ਕਿਲੋ ਵਜਨ ਰੱਖਿਆ ਆਪਾਂ ਕੰਡੇ ਦੇ ਉੱਤੇ। ਥੋੜੇ ਬਹੁਤੇ ਪੁਰਾਣੇ ਹੁੰਦੇ ਆ ਤੇ ਘਸੇ ਹੁੰਦੇ ਆ। ਬਾਕੀ ਇਹ ਸਾਹਮਣੇ ਝੋਟੀ ਜਿਹੜੀ ਆਪਾਂ ਲਾਈਵ ਕੀਤੀ ਆ, ਇੱਥੋਂ ਤੁਸੀਂ ਪ੍ਰੋਪਰ ਇਹਦੀ ਬਿਊਟੀ ਤੇ ਇਹਦਾ ਢਾਂਚਾ ਵੇਖ ਸਕਦੇ। ਬਾਕੀ ਲਾਸਟਲੇ ਦਿਨ ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ। ਜਿਹੜੇ ਸੱਜਣ ਆਏ ਆ ਅੱਜ ਮਿਲਕਿੰਗ ਟਾਈਮ, ਤੇ ਸਭ ਤੋਂ ਪਹਿਲਾਂ ਤੇ ਸਾਹਮਣੇ ਵੀਰ ਰਵਿੰਦਰ ਸਿੰਘ ਸੋਹਲ।
ਕਰਾਓ ਕੰਮ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਤੇ ਕੀ ਕਹਿਣਾ ਚਾਹੋਗੇ ਝੋਟੀ ਬਾਰੇ? ਮਿਲਕਿੰਗ ਚੱਲ ਰਹੀ ਆ ਕੱਲ ਦੀ।
ਬੜੀ ਸੋਹਣਾ ਪ੍ਰਦਰਸ਼ਨ ਕਰ ਰਹੀ ਆ, ਦੁੱਧ ਵੀ ਸੋਹਣਾ ਦੇ ਰਹੀ, ਵੀਰ ਦੀ ਬੜੀ ਮਿਹਨਤ ਆ।
ਹਾਂਜੀ, ਬਿਲਕੁਲ
ਇੱਦਾਂ ਝੋਟੀਆਂ ਨਿਖਰ ਕੇ ਆਉਣ, ਚਲੋ ਮਾਝੇ ਦੀ ਹੋਰ ਜ਼ਿਆਦਾ ਸ਼ਾਨ ਵਧੇ।
ਬਿਲਕੁਲ ਸਹੀ ਗੱਲ ਹੈ, ਠੀਕ ਹੈ। ਤੇ ਅੱਗੇ ਡਾਕਟਰ ਬਚਿੱਤਰ ਸਿੰਘ ਖਹਿਰਾ ਜੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਡਾਕਟਰ ਸਾਹਿਬ ਠੀਕ ਠਾਕ ਜੀ?
ਵਧੀਆ ਵਧੀਆ ਜੀ, ਮਿਹਰ ਕਿਰਪਾ ਜੀ।
ਤੇ ਆਪਾਂ ਸੀਮਨ ਸਪਲਾਈ ਦਾ ਕੰਮ ਫੇਰ ਕਰਤਾ ਸਟਾਰਟ?
ਹਾਂਜੀ ਹਾਂਜੀ, ਕਰਤਾ ਸਟਾਰਟ।
ਠੀਕ ਠੀਕ ਆ।
ਏਰੀਆ ਦੱਸ ਦੇ ਤੇਰਾ।
ਤੇ ਬਾਕੀ ਏਰੀਆ
ਏਰੀਆ ਮਾਝਾ ਏਰੀਆ ਸਾਰਾ ਹੀ।
ਮਾਝਾ ਏਰੀਆ ਸਾਰਾ ਹੀ ਆਪਣੇ ਕੋਲ। ਠੀਕ ਹੈ। ਨੰਬਰ ਬੋਲ ਦਿਓ ਮਾੜਾ ਜਿਹਾ।
ਨੰਬਰ ਬਿਆਸੀ ਅੱਠ ਨੱਬੇ
ਬਿਆਸੀ ਅੱਠ ਨੱਬੇ ਸਤਾਹਠ ਪੰਜ ਅਠਾਹਠ।
ਸਤਾਹਠ ਪੰਜ ਅਠਾਹਠ।
ਠੀਕ ਹੈ। ਸੀਮਨ ਆਪਣੇ ਕੋਲ ਸਾਰੇ ਅਵੇਲੇਬਲ ਹੁੰਦੇ?
ਹਾਂਜੀ, ਸਾਰੇ ਅਵੇਲੇਬਲ।
ਠੀਕ ਹੈ ਜੀ। ਇਸ ਤੋਂ ਅੱਗੇ ਵੀਰ ਅੱਗੇ ਡਾਕਟਰ ਵੀ ਵੈਟਨਰੀ ਕੰਮ ਕਰਦੇ ਆ। ਤੇ ਆਪਣਾ ਨਾਂ ਇੱਕ ਵਾਰੀ ਕਨਫਰਮ ਕਰਾਓ ਡਾਕਟਰ ਸਾਹਿਬ।
ਮੇਰਾ ਨਾਂ ਜੀ ਵਿਕਰਮਜੀਤ ਸਿੰਘ, ਪਿੰਡ ਖਾਰਾ ਸਰਹਾਲੀ ਲਾਗੇ, ਤੇ ਆਪਾਂ ਨੂੰ ਦੋ ਕੁ ਸਾਲ ਹੋ ਗਏ ਆ ਵੈਟਰਨਰੀ ਫੀਲਡ ਦੇ ਵਿੱਚ ਕੰਮ ਕਰਦਿਆਂ।
ਹਾਂਜੀ, ਠੀਕ ਹੈ, ਠੀਕ ਠੀਕ ਜੀ।
ਹਾਂਜੀ।
ਤੇ ਆਪਣਾ ਵੀ ਇੱਕ ਵਾਰੀ ਫੋਨ ਨੰਬਰ ਬੋਲ ਦਿਓ। ਸੀਮਨ ਆਪਣੇ ਕੋਲ ਹਰ ਤਰ੍ਹਾਂ ਦੇ ਹੁੰਦੇ ਆ, ਏ ਆਈ ਕਰਾਉਣੀ ਹੋਵੇ ਕਿਸੇ ਨੇ, ਨੀਲੀ ਰਾਵੀ ਦੇ ਸਾਰੇ ਹੁੰਦੇ ਬੁੱਲ।
ਸੀਮਨ ਆਪਣੇ ਸਾਰੇ ਹੁੰਦੇ ਆ ਜੀ, ਨੀਲੀ ਰਾਵੀ ਦੇ ਸਾਰੇ ਬੁੱਲ ਹੁੰਦੇ ਆ ਜੀ।
ਠੀਕ ਠੀਕ ਹੈ,
ਨੰਬਰ ਆਪਣਾ ਹੈਗਾ ਜੀ ਚੁਰਾਸੀ ਦੋ ਚੁਹੱਤਰ ਪੈਂਹਠ ਨੌ ਸੈਂਤੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਇਸ ਤੋਂ ਅੱਗੇ ਹੋਰ ਵੀ ਸੱਜਣ ਆਏ ਆ, ਬਾਬਾ ਜੀ ਨਾਲ ਗੱਲਬਾਤ ਕਰ ਲੈਂਦੇ ਆ ਥੋੜ੍ਹੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ, ਕਿਰਪਾ ਜੀ।
ਤੇ ਕਿੱਦਾਂ ਲੱਗੀ ਪਰਫਾਰਮੈਂਸ ਫਿਰ?
ਬਹੁਤ ਵਧੀਆ ਜੀ, ਬਹੁਤ ਚੰਗੀ ਝੋਟੀ ਆ, ਬਹੁਤ ਮਿਹਨਤ ਆ ਗੁਰਜੀਤ ਸਿੰਘ ਦੀ ਵੀ।
ਠੀਕ ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ, ਬੜੇ ਚਿਰ ਦਾ।
ਗੁਰਜੀਤ ਸਿੰਘ ਦੀ ਵੀ ਮਿਹਨਤ ਹੈ ਤੇ ਆ ਵੀਰ ਭਿੰਦੇ ਦੀ ਵੀ ਨਾਲ ਹੀ ਆ।
ਇਹਦੀ ਤੇ ਬਹੁਤ ਜ਼ਿਆਦੀ ਆ ਨਾ, ਸਭ ਡਿਊਟੀ ਇਹਦੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ,
ਤੇ ਬਾਕੀ ਇਹ ਮਹਾਰਾਜ ਭਾਗ ਲਾਵੇ ਇਹਨਾਂ ਦੀਆਂ ਮਿਹਨਤਾਂ ਨੂੰ, ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੇ ਇਹਨਾਂ ਨੂੰ ਹੋਰ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਬਹੁਤ ਵਧੀਆ ਕਾਰਜ ਆ।
ਠੀਕ ਹੈ। ਤੇ ਇੱਥੇ ਡਾਕਟਰ ਸਾਹਿਬ ਆਏ ਸੀ, ਡਾਕਟਰ ਸਾਹਿਬ ਕਿੱਥੇ? ਆਵਾਜ਼ ਮਾਰਿਓ।
ਡਾਕਟਰ ਸਾਹਿਬ।
ਕੋਈ ਡਾਕਟਰ ਸਾਹਿਬ ਵੀ ਆਪਣੇ ਕੋਲ ਪਹੁੰਚੇ ਆ ਇਹ ਬਟਾਲੇ ਏਰੀਏ ਤੋਂ, ਤੇ ਬੜਾ ਲੰਮਾ ਸਫ਼ਰ ਤੈਅ ਕਰਕੇ, ਇੱਕ ਕਹਿ ਲਈਏ ਤੇ ਸ਼ੌਂਕ ਜਿਹੜਾ ਨਾ ਉਹ ਭਾਵੇਂ ਮੈਨੂੰ ਲੱਗਦਾ ਵੀ ਅੱਠ ਸੌ ਕਿਲੋਮੀਟਰ ਵੀ ਦੂਰ ਜਾਣਾ ਪਵੇ ਤੇ ਉਹ ਵੀ ਜਾਣ ਨੂੰ ਦਿਲ ਕਰਦਾ ਵਾ। ਤੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਪਹਿਲਾਂ ਤਾਂ ਆਪਣਾ ਨਾਂ ਕਨਫਰਮ ਕਰਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਸ਼ੈਲੇਂਦਰ ਸਿੰਘ ਪੰਨੂ ਜੀ।
ਸ਼ਲਿੰਦਰ ਸਿੰਘ ਪੰਨੂ, ਠੀਕ ਹੈ ਜੀ।
ਪੰਨੂ, ਹਾਂਜੀ।
ਤੇ ਡਾਕਟਰ ਸਾਹਿਬ ਫਿਰ ਸ਼ੌਂਕ ਕਦੋਂ ਦਾ ਪਿਆ ਵਾ? ਵੈਸੇ ਤਾਂ ਮੈਨੂੰ ਪਤਾ ਲੱਗਾ ਵੀ ਕਾਫੀ ਜ਼ਿਆਦਾ ਸਟੱਡੀ ਵੀ ਕੀਤੀ ਹੈ ਤੁਸੀਂ।
ਹਾਂਜੀ ਹਾਂਜੀ ਮੈਂ ਭਾਈ ਐਮ ਬੀ ਬੀ ਐਸ ਦੀ ਕੀਤੀ ਡਿਗਰੀ ਤੇ ਸਰਕਾਰੀ ਜੋਬ ਕਰਦਾ, ਤੇ ਵੈਸੇ ਮੈਂ ਮਤਲਬ ਬਚਪਨ ਤੋਂ ਹੀ ਆ, ਪਿੰਡ ਦੇ ਰਹਿਣ ਵਾਲੇ ਆ, ਤੇ ਸ਼ੁਰੂ ਤੋਂ ਹੀ ਡੰਗਰਾਂ ਨਾਲ ਲਗਾਅ ਹੈਗਾ।
ਠੀਕ ਠੀਕ ਹੈ, ਠੀਕ ਹੈ,
ਵਿੱਚੋਂ ਛੱਡਤਾ ਸੀ ਕੰਮ, ਹੁਣ ਦੁਬਾਰਾ ਫੇਰ ਰੱਖੇ ਆ।
ਠੀਕ ਠੀਕ। ਤੇ ਜ਼ਿਆਦਾ ਲਗਾਵ ਨੀਲੀ ਰਾਵੀ ਨਾਲ?
ਹਾਂਜੀ, ਜ਼ਿਆਦਾ ਨੀਲੀ ਨਹੀਂ।
ਠੀਕ ਹੈ, ਠੀਕ ਠੀਕ ਹੈ। ਤੇ ਜ- ਆਪਣੇ ਕੋਲ ਵੀ ਚੰਗੇ ਜਾਨਵਰ ਨੀਲੀ ਰਾਵੀ ਦੇ?
ਹਾਂਜੀ, ਹੈ ਨੇ ਜੀ, ਠੀਕ ਨੇ।
ਠੀਕ ਠੀਕ ਹੈ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ ਇੱਥੇ ਆਉਣ ਤੇ। ਤੇ ਬਾਕੀ ਆਪਾਂ ਮਾਰਨਿੰਗ ਟਾਈਮ ਸਾਰੇ ਸੱਜਣਾਂ ਨਾਲ ਫਿਰ ਕੱਲ੍ਹ ਤੋਂ ਜੁੜਾਂਗੇ ਸਵੇਰੇ ਛੇ ਵਜੇ, ਜਿਹੜੀ ਇਹ ਫਾਈਨਲ ਮਿਲਕਿੰਗ ਆਪਾਂ ਕਰਨੀ ਆ। ਤੇ ਵੱਧ ਤੋਂ ਵੱਧ ਸੱਜਣ ਲਾਈਵ ਦੇ ਵਿੱਚ ਵੀ ਜੁੜਿਓ ਤੇ ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।